ਆਪ ਸਭ ਦਾ ਨਿੱਘਾ ਸਵਾਗਤ ਕਰਦੇ ਹਾਂ Genius study Hub channel ਦੇ ਉੱਪਰ। ਸੋ ਕਾਫੀ ਵਿਦਿਆਰਥੀਆਂ ਵੱਲੋਂ ਸਵਾਲ ਆ ਰਹੇ ਸੀ ਕਿ ਪੰਜਾਬ ਦੇ ਸਕੂਲਾਂ ਵਿੱਚ ਤੇਲਗੂ ਭਾਸ਼ਾ ਪੜ੍ਹਾਉਣ ਸੰਬੰਧੀ ਅਪਡੇਟ ਆ ਰਹੀ ਆ ਤੇ ਸਕੂਲਾਂ ਵਿੱਚ ਗਰਮੀ ਦੀਆਂ ਛੁੱਟੀਆਂ ਦੇ ਉੱਪਰ ਇਸ ਚੀਜ਼ ਦਾ ਕੀ ਇਫੈਕਟ ਪਊਗਾ, ਛੁੱਟੀਆਂ ਵਧਣਗੀਆਂ ਜਾਂ ਘਟਣਗੀਆਂ, ਜਾਂ ਕੀ ਮਤਲਬ ਸਾਨੂੰ ਇਸ ਭਾਸ਼ਾ ਦਾ ਸੰਬੰਧ ਵਿੱਚ ਉਹਨਾਂ ਨੇ ਨੋਟੀਫਿਕੇਸ਼ਨ ਜੋ ਜਾਰੀ ਕੀਤਾ, ਇਸ ਬਾਰੇ ਜ਼ਰੂਰ ਦੱਸੋ। ਸੋ ਇਸ ਬਾਰੇ ਆਪਾਂ ਜ਼ਰੂਰ ਸਾਂਝੀ ਕਰਾਂਗੇ ਜਾਣਕਾਰੀ। ਇਸ ਤੋਂ ਪਹਿਲਾਂ ਸਾਰਿਆਂ ਨੂੰ ਛੋਟੀ ਜਿਹੀ ਰਿਕੁਐਸਟ ਹੈ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤੇ ਆਪਣੇ ਨਾਲ ਦੇ ਸਾਥੀਆਂ ਦੇ ਨਾਲ ਜ਼ਰੂਰ ਸ਼ੇਅਰ ਕਰ ਦਿਓ। ਸੋ ਪੰਜਾਬ ਦੇ ਵਿੱਚ ਗਰਮੀਆਂ ਦੀਆਂ ਛੁੱਟੀਆਂ ਘੱਟ ਜਾਂ ਵੱਧ ਹੋ ਸਕਦੀਆਂ, ਇਸ ਬਾਰੇ ਤਾਂ ਸਰਕਾਰ ਹੀ ਇਸ ਬਾਰੇ ਫੈਸਲਾ ਦੇ ਸਕਦੀ ਹੈ। ਪਰ ਹੁਣ ਜਿਹੜੀਆਂ ਛੁੱਟੀਆਂ ਦਾ ਐਲਾਨ ਆਪਾਂ ਨੂੰ ਦੋ ਜੂਨ ਤੋਂ ਸਟਾਰਟ ਹੋਇਆ ਹੈਗਾ ਤਾਂ ਤੀਹ ਜੂਨ ਤੱਕ ਹੀ ਹੈ, ਤੇ ਇਸ ਦੇ ਵਿੱਚ ਕੋਈ ਤੇਲਗੂ ਭਾਸ਼ਾ ਦੇ ਪੜ੍ਹਾਉਣ ਸੰਬੰਧ ਵਿੱਚ ਕੋਈ ਛੁੱਟੀਆਂ ਦੇ ਉੱਪਰ ਅਸਰ ਨਹੀਂ ਪਊਗਾ। ਛੁੱਟੀਆਂ ਜੋ ਤੁਹਾਨੂੰ ਹੈਗੀਆਂ ਉਸ ਦੇ ਅਕੋਰਡਿੰਗ ਹੀ ਰਹਿਣਗੀਆਂ। ਹਾਂ, ਇਸ ਵਿੱਚ ਵਾਧਾ ਹੋਣਾ ਜਾਂ ਘਾਟਾ ਹੋਣਾ ਉਹ ਤਾਂ ਸਰਕਾਰ 'ਤੇ ਡਿਪੈਂਡ ਕਰਦਾ ਹੁੰਦਾ ਵੀ ਟੈਂਪਰੇਚਰ ਨੂੰ ਦੇਖਦੇ ਹੋਏ, ਪਰ ਹਾਲੇ ਤੁਹਾਡੇ ਇਹਦੇ ਵਿੱਚ ਕੋਈ ਤੇਲਗੂ ਭਾਸ਼ਾ ਨੂੰ ਲੈ ਕੇ ਕੋਈ ਵੀ ਐਵੇਂ ਦਾ ਕੋਈ ਨੋਟੀਫਿਕੇਸ਼ਨ ਨਹੀਂ ਆਇਆ ਕਿ ਆਪਣੀਆਂ ਛੁੱਟੀਆਂ ਦੇ ਉੱਪਰ ਇਫੈਕਟ ਪਵੇ। ਸੋ ਹੁਣ ਆਪਾਂ ਗੱਲ ਕਰਾਂਗੇ ਕਿ ਤੇਲਗੂ ਭਾਸ਼ਾ ਬਾਰੇ ਜਿਹੜੇ ਨੋਟੀਫਿਕੇਸ਼ਨ ਆ ਰਹੇ ਆ, ਇਸ ਦੇ ਬਾਰੇ ਵੀ ਇੱਕ ਅਪਡੇਟ ਆਈ ਹੈ ਕਿ ਕੇਂਦਰੀ ਪੰਜਾਬੀ ਲੇਖਕ ਸਭਾ ਨੇ ਪੰਜਾਬ ਸਰਕਾਰ ਦੇ ਸਕੂਲਾਂ ਵਿੱਚ ਤੇਲਗੂ ਭਾਸ਼ਾ ਪੜ੍ਹਾਉਣ ਦੇ ਪ੍ਰਸਤਾਵ ਫੈਸਲੇ 'ਤੇ ਇਤਰਾਜ਼ ਜ਼ਾਹਿਰ ਕੀਤਾ ਹੈ। ਸਭਾ ਨੇ ਸਰਕਾਰ ਨੂੰ ਅਪੀਲ ਕੀਤੀ ਹੈ ਕਿ ਅਜਿਹੇ ਕਿਸੇ ਵੀ ਕਦਮ ਤੋਂ ਪਹਿਲਾਂ ਪੰਜਾਬੀ ਭਾਸ਼ਾ ਅਤੇ ਪੰਜਾਬੀਅਤ ਦੀ ਸੰਭਾਲ ਅਤੇ ਸਮਰੱਥਾ ਲਈ ਠੋਸ ਉਪਰਾਲੇ ਕੀਤੇ ਜਾਣ। ਸਭਾ ਦੇ ਪ੍ਰਧਾਨ ਦਰਸ਼ਨ ਬੁੱਟਰ, ਜਨਰਲ ਸਕੱਤਰ ਸੁਸ਼ੀਲ ਦੁਸਾਂਝ, ਸੀਨੀਅਰ ਮੀਤ ਪ੍ਰਧਾਨ ਮੱਖਣ ਸਿੰਘ ਕੁਹਾੜ ਅਤੇ ਦਫ਼ਤਰ ਸਕੱਤਰ ਦੀਪਿੰਦਰ ਸਿੰਘ ਨੇ ਕਿਹਾ ਕਿ ਪੰਜਾਬ ਭਾਸ਼ਾਈ ਆਧਾਰ 'ਤੇ ਸਥਾਪਿਤ ਸੂਬਾ ਹੈ। ਇਸ ਨੂੰ ਛੇ ਦਹਾਕਿਆਂ ਬਾਅਦ ਵੀ ਨਾ ਤਾਂ ਆਪਣੀ ਰਾਜਧਾਨੀ ਮਿਲੀ ਅਤੇ ਨਾ ਹੀ ਹਾਈ ਕੋਰਟ ਮਿਲੀ ਹੈ। ਉਹਨਾਂ ਭਾਸ਼ਾ ਐਕਟ ਵਿੱਚ ਮੌਜੂਦ ਨੁਕਸਾਂ ਦੀ ਨਿਖੇਧੀ ਕਰਦਿਆਂ ਕਿਹਾ ਕਿ ਅਫਸਰਸ਼ਾਹੀ ਸਰਕਾਰੀ ਹੁਕਮਾਂ ਦੀ ਪਾਲਣਾ ਕਰਨ ਦੀ ਬਜਾਏ ਪੰਜਾਬੀ 'ਚ ਦਫ਼ਤਰੀ ਕੰਮ ਕਰਨ ਤੋਂ ਬਚਦੀ ਹੈ। ਭਾਸ਼ਾ ਵਿਗਿਆਨੀ ਡਾਕਟਰ ਸ਼ਿੰਦਰਪਾਲ ਸਿੰਘ ਤੇ ਡਾਕਟਰ ਯੋਗਾ ਸਿੰਘ ਨੇ ਵਿਗਿਆਨਕ ਦ੍ਰਿਸ਼ਟੀਕੋਣ ਤੋਂ ਦੱਸਿਆ ਕਿ ਹੋਰਨਾਂ ਭਾਸ਼ਾਵਾਂ ਸਿੱਖਣਾ ਸਕਾਰਾਤਮਕ ਹੈ, ਮਤਲਬ ਕਿ ਇਹਨੂੰ ਸਿੱਖਣਾ ਇੱਕ ਚੰਗੀ ਗੱਲ ਹੈ, ਪਰ ਪੰਜਾਬੀ ਦੇ ਨੇੜਲੇ ਸੱਭਿਆਚਾਰ ਅਤੇ ਭਾਸ਼ਾਈ ਸੰਬੰਧ ਉਰਦੂ, ਸ਼ਾਹਕਾਰੀ, ਰਾਜਸਥਾਨੀ ਅਤੇ ਪਹਾੜੀ ਬੋਲੀਆਂ ਹਨ, ਤੇਲਗੂ ਨਾਲ ਨਹੀਂ। ਲੇਖਕ ਸਭਾ ਨੇ ਸਰਕਾਰ ਤੋਂ ਮੰਗ ਕੀਤੀ ਕਿ ਪੰਜਾਬ ਵਿੱਚ ਵਿਗਿਆਨ, ਕਾਨੂੰਨ, ਤਕਨੀਕੀ ਵਿੱਦਿਆ ਸਣੇ ਉਚੇਰੀ ਸਿੱਖਿਆ ਦੀ ਸਮਰ ਸਮੱਗਰੀ ਤਿਆਰ ਕੀਤੀ ਜਾਵੇ ਅਤੇ ਸਕੂਲਾਂ ਕਾਲਜਾਂ ਵਿੱਚ ਪੰਜਾਬੀ ਦੀਆਂ ਅਸਾਮੀਆਂ ਭਰੀਆਂ ਜਾਣ। ਸਭਾ ਨੇ ਐਲਾਨ ਕੀਤਾ ਕਿ ਪੰਜਾਬੀ ਭਾਸ਼ਾ ਅਤੇ ਸੱਭਿਆਚਾਰ ਦੀ ਜਿਹੜੀ ਸੁਰੱਖਿਆ ਹੈਗੀ ਆ, ਉਸ ਦੀ ਮਤਲਬ ਕਿ ਸੁਰੱਖਿਆ ਨੂੰ ਧਿਆਨ 'ਚ ਰੱਖ ਕੇ ਜਨ ਜਾਗਰਤਾ ਮੁਹਿੰਮ ਸ਼ੁਰੂ ਕੀਤੀ ਜਾਵੇ। ਸੋ ਇਹ ਸੀ ਅਪਡੇਟ ਕਿ ਪੰਜਾਬੀ ਭਾਸ਼ਾ ਨੂੰ ਪ੍ਰਫੁੱਲਤ ਕਰਨ ਦੇ ਲਈ ਬਹੁਤ ਸਾਰੇ ਵਿਦਵਾਨਾਂ ਵੱਲੋਂ ਇਹ ਗੱਲ ਕਹੀ ਜਾ ਰਹੀ ਹੈ ਕਿ ਪੰਜਾਬ ਦੇ ਵਿੱਚ ਪੰਜਾਬੀ ਦੀਆਂ ਅਸਾਮੀਆਂ ਭਰੀਆਂ ਜਾਣ, ਜੋ ਕਿ ਬਹੁਤ ਖਾਲੀ ਨੇ, ਜਿੱਥੇ ਵਿਦਿਆਰਥੀਆਂ ਨੂੰ ਪਹਿਲਾਂ ਪੰਜਾਬੀ ਭਾਸ਼ਾ ਜੋ ਉਹਨਾਂ ਦੀ ਰਾਜ ਭਾਸ਼ਾ ਉਹਨੂੰ ਚੰਗੀ ਤਰ੍ਹਾਂ ਸਿਖਾਈ ਜਾਵੇ ਅਤੇ ਜਿਹੜੀ ਉਹਨਾਂ ਦੇ ਗੁਆਂਢੀ ਰਾਜਾਂ ਦੀ ਭਾਸ਼ਾ ਹੈ, ਜਿਵੇਂ ਰਾਜਸਥਾਨੀ ਹੈ, ਸ਼ਾਹਮੁਖੀ ਹੈ, ਉਰਦੂ ਹੈ, ਉਹ ਵੀ ਉਹਨਾਂ ਦੀ ਨੇੜਲੀ ਭਾਸ਼ਾ ਭਾਸ਼ਾ ਹੈ, ਨਾ ਕਿ ਤੇਲਗੂ। ਤਾਂ ਇੱਥੇ ਹੁਣ ਆਪਾਂ ਕਿਸੇ ਵੀ ਭਾਸ਼ਾ ਨੂੰ, ਕਹਿੰਦੇ ਸਿੱਖਣਾ ਕੋਈ ਮਾੜੀ ਗੱਲ ਨਹੀਂ, ਹਰੇਕ ਭਾਸ਼ਾ ਨੂੰ ਸਿੱਖੋ, ਸਾਨੂੰ ਸਿੱਖਣਾ ਵੀ ਚਾਹੀਦਾ, ਪਰ ਆਪਦੀ ਭਾਸ਼ਾ ਨੂੰ ਪਹਿਲਾਂ ਮੁੱਖ ਤੌਰ 'ਤੇ ਰੱਖਿਆ ਜਾਵੇ। ਪੰਜਾਬ ਸਰਕਾਰ ਵੱਲੋਂ ਉਹਨਾਂ ਨੇ ਅਪੀਲ ਕੀਤੀ ਹੈਗੀ ਕਿ ਜਿੰਨੇ ਵੀ ਕੇਂਦਰੀ ਪੰਜਾਬੀ ਲੇਖਕ ਸਭਾ ਹੈ, ਉਹਨਾਂ ਵੱਲੋਂ ਕਿਹਾ ਵੀ ਸਕੂਲਾਂ ਦੇ ਵਿੱਚ ਪੰਜਾਬੀ ਨੂੰ ਪਹਿਲਾਂ ਪ੍ਰਫੁੱਲਿਤ ਕੀਤਾ ਜਾਵੇ, ਜੋ ਜਿੱਥੇ ਜਿੱਥੇ ਟੀਚਰ ਨਹੀਂ ਹੈਗੇ ਉੱਥੇ ਭਰਤੀਆਂ ਕੀਤੀਆਂ ਜਾਣ ਵੱਧ ਤੋਂ ਵੱਧ, ਅਤੇ ਬੱਚੇ ਪਹਿਲਾਂ ਆਪਦੀ ਭਾਸ਼ਾ ਨੂੰ ਸਿੱਖ ਸਕਣ, ਰਾਜ ਭਾਸ਼ਾ ਨੂੰ, ਉਸ ਤੋਂ ਬਾਅਦ ਦੂਜੀਆਂ ਭਾਸ਼ਾਵਾਂ ਬਾਰੇ ਅਸੀਂ ਸਿੱਖਣ 'ਤੇ ਕੋਈ ਇਤਰਾਜ਼ ਨਹੀਂ ਕਰਦੇ। ਸੋ ਇਹ ਸੀਗਾ ਤੁਹਾਡਾ ਅੱਜ ਦੀ ਅਪਡੇਟ। ਪਰ ਇਹਦੇ ਨਾਲ ਇਹ ਤੋਂ ਪਹਿਲਾਂ ਬੱਚਿਆਂ ਦੇ ਸਵਾਲ ਸੀ ਕਿ ਤੇਲਗੂ ਭਾਸ਼ਾ ਕਿਤੇ ਸਾਨੂੰ ਜੂਨ ਦੀਆਂ ਛੁੱਟੀਆਂ ਦੇ ਵਿੱਚ ਸਾਡੀਆਂ ਛੁੱਟੀਆਂ ਦੇ ਤਾਂ ਨਹੀਂ ਇਫੈਕਟ ਪਾਊਗੀ? ਹਾਲੇ ਤੱਕ ਕੋਈ ਇਸ ਤਰ੍ਹਾਂ ਦੀ ਖਬਰ ਨਹੀਂ ਹੈਗੀ। ਛੁੱਟੀਆਂ ਤੁਹਾਡੀਆਂ ਸੇਮ ਡੇਟ ਹੈ ਤੇ ਸੇਮ ਹੀ ਰਹਿਣਗੀਆਂ। ਸੋ ਇਸ ਦੇ ਵਿੱਚ ਇਨਕਰੀਜ਼ ਹੁੰਦੀਆਂ ਅੱਗੇ ਉਹ ਕੋਈ ਨੋਟੀਫਿਕੇਸ਼ਨ ਆਉਂਦੇ, ਤੁਹਾਨੂੰ ਨਾਲ ਦੀ ਨਾਲ ਅਸੀਂ ਸਾਂਝੇ ਕਰਦੇ ਰਵਾਂਗੇ। ਸੋ ਸਾਰੇ ਹੀ ਜਿੰਨੇ ਵੀ ਵਿਦਿਆਰਥੀ ਸਿੱਖਿਆਰਥੀ ਨਾਲ ਜੁੜੇ ਹੋਏ ਨੇ, ਉਹਨਾਂ ਦਾ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਕਿ ਤੁਸੀਂ ਹਰ ਅਪਡੇਟ ਨੂੰ ਪ੍ਰਾਪਤ ਕਰਨ ਲਈ ਇਸ ਚੈਨਲ ਦੇ ਨਾਲ ਹਮੇਸ਼ਾ ਜੁੜੇ ਰਹਿੰਦੇ ਹੋ। ਤੇ ਨਾਲ ਹੀ ਐਜੂਕੇਸ਼ਨਲ ਵੀਡੀਓਜ਼ ਨੂੰ ਲੈ ਕੇ ਵੀ ਕਾਫੀ ਤੁਹਾਡੇ ਬਹੁਤ ਵਧੀਆ ਕਮੈਂਟ ਆਉਂਦੇ ਆ, ਪੋਜ਼ੀਟਿਵ ਕਮੈਂਟ ਹੁੰਦੇ ਆ, ਤਾਂ ਬੜੀ ਹੀ ਖੁਸ਼ੀ ਮਿਲਦੀ ਹੈ ਕਿ ਅਸੀਂ ਤੁਹਾਡੇ ਲਈ ਪੰਜਾਬੀ ਭਾਸ਼ਾ ਨੂੰ ਲੈ ਕੇ ਨਵੀਂ ਵੀਡੀਓ ਫੇਰ ਅਸੀਂ ਅਪਲੋਡ ਕਰੀਏ। ਸੋ ਹੁਣ ਤੁਹਾਡੀ ਨੈਕਸਟ ਜਿੱਥੇ ਸੀਰੀਜ਼ ਆਪਾਂ ਛੱਡੀ ਸੀਗੀ, ਪਲੱਸ ਟੂ ਤੱਕ ਦੀਆਂ ਕਹਾਣੀਆਂ ਆਪਾਂ ਕਰ ਲਈਆਂ ਸੀ, ਆਪਣੀ ਇੱਕ ਕਹਾਣੀ ਰਹਿੰਦੀ ਆ, ਉਹ ਮੈਂ ਇੱਕ ਅੱਧੇ ਦਿਨ ਤੱਕ ਅਪਲੋਡ ਕਰ ਦੂੰਗੀ। ਉਸ ਤੋਂ ਬਾਅਦ ਆਪਾਂ ਬਾਕੀ ਕਲਾਸਾਂ ਦੀ ਪੰਜਾਬੀ ਦੀਆਂ ਵੀਡੀਓਜ਼ ਵੀ ਰੈਗੂਲਰਲੀ ਸਟਾਰਟ ਕਰਾਂਗੇ। ਜਿਵੇਂ ਦਸਵੀਂ ਕਲਾਸ ਹੈ, ਬੋਰਡ ਦੀਆਂ ਕਲਾਸਾਂ ਦੀ ਆਪਾਂ ਪਹਿਲਾਂ ਸਟਾਰਟਿੰਗ ਕਰ ਲਾਂਗੇ, ਜਿਵੇਂ ਪੰਜਵੀਂ ਆ, ਅੱਠਵੀਂ ਆ, ਦਸਵੀਂ ਆ, ਬਾਰ੍ਹਵੀਂ ਦੀ ਆਪਣੀ ਚੱਲ ਹੀ ਰਹੀ ਆ। ਅਤੇ ਇਸ ਤੋਂ ਬਾਅਦ ਜਿਹੜੀਆਂ ਬਾਕੀ ਕਲਾਸਾਂ ਹੈਗੀਆਂ ਪਲੱਸ ਵਨ ਦੇ ਵਿੱਚ ਜੋ ਪੰਜਾਬ ਬੋਰਡ ਨਾਈਨਥ ਕਲਾਸ ਹੈ, ਸੈਵਨ ਸਿਕਸ, ਉਹਨਾਂ ਦੀਆਂ ਵੀ ਆਪਾਂ ਹੌਲੀ ਹੌਲੀ ਜਿਹੜੇ ਇੰਪੋਰਟੈਂਟ ਚੈਪਟਰ ਆ ਉਹ ਜ਼ਰੂਰ ਅਪਲੋਡ ਕਰਾਂਗੇ। ਬਾਕੀ ਤੁਸੀਂ ਕਮੈਂਟਸ ਦੇ ਵਿੱਚ ਜ਼ਰੂਰ ਸੁਜੈਸ਼ਨ ਦਿਆ ਕਰੋ ਕਿ ਤੁਸੀਂ ਕਿਹੜੇ ਟੌਪਿਕ ਪੜ੍ਹਨਾ ਪਸੰਦ ਕਰਦੇ ਹੋ ਜਾਂ ਪੰਜਾਬੀ ਦੇ ਕਿਹੜੇ ਵਿਸ਼ੇ ਆ ਜਿਨ੍ਹਾਂ ਦੇ ਉੱਪਰ ਵੀਡੀਓ ਬਣਾਈ ਜਾਵੇ। ਤਾਂ ਪਲੀਜ਼ ਤੁਸੀਂ ਜ਼ਰੂਰ ਕਮੈਂਟ ਕਰਿਆ ਕਰੋ ਕਿ ਸਾਨੂੰ ਆਹ ਵਿਸ਼ਿਆਂ ਦੀ ਲੋੜ ਹੈ, ਤਾਂ ਫਿਰ ਅਸੀਂ ਉਹਦੇ 'ਤੇ ਜਦੋਂ ਕੰਮ ਕਰਦੇ ਹਾਂ ਤਾਂ ਸਾਨੂੰ ਖੁਸ਼ੀ ਹੁੰਦੀ ਹੈ ਕਿ ਬੱਚੇ ਸਾਡੇ ਤੋਂ ਆਹ ਚੀਜ਼ ਦੀ ਡਿਮਾਂਡ ਕਰ ਰਹੇ ਆ, ਅਤੇ ਅਸੀਂ ਪੰਜਾਬੀ ਭਾਸ਼ਾ ਨੂੰ ਜਿੰਨਾ ਕੁ ਤੁਹਾਡੇ ਤੱਕ ਪਹੁੰਚਾ ਸਕਦੇ ਹਾਂ, ਜਿੰਨੇ ਕੁ ਔਖੇ ਟੌਪਿਕ ਤੁਹਾਡੇ ਨਾਲ ਸਾਂਝੇ ਕਰ ਸਕਦੇ ਹਾਂ, ਅਸੀਂ ਕਰਦੇ ਰਹੀਏ। ਸੋ ਲਾਸਟ 'ਤੇ ਅਸੀਂ ਫਿਰ ਤੁਹਾਨੂੰ ਇਹ ਰਿਕੁਐਸਟ ਕਰਦੇ ਹਾਂ ਕਿ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਅਤੇ ਆਪਣੇ ਨਾਲ ਦੇ ਸਾਥੀਆਂ ਨਾਲ ਜ਼ਰੂਰ ਸ਼ੇਅਰ ਕਰ ਦਿਓ। ਧੰਨਵਾਦ ਜੀ।